ਰੈਸਟੋਰੈਂਟ ਸਟਾਈਲ shahi paneer ਅੱਜ ਘਰ ਦੇ ਵਿੱਚ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਬਣਾ ਕੇ ਤਿਆਰ ਕਰਾਂਗੇ। ਪੂਰੀ ਵੀਡੀਓ ਰੈਸਪੀ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਇਹ ਰੈਸਪੀ ਜ਼ਰੂਰ ਪਸੰਦ ਆਵੇਗੀ। ਚਲੋ ਜੀ, shahi paneer ਬਣਾਉਣਾ ਸ਼ੁਰੂ ਕਰਦੇ ਹਾਂ। ਕੜਾਈ ਰੱਖੀ ਆ ਮੈਂ ਗੈਸ ਦੇ ਉੱਪਰ ਤੇ ਉਹਦੇ ਵਿੱਚ ਮੈਂ ਇੱਕ ਵੱਡਾ ਚਮਚ ਲੈ ਰਹੀ ਹਾਂ ਦੇਸੀ ਘਿਓ। ਤੁਸੀਂ ਕਿਸੇ ਵੀ ਘਿਓ ਤੇਲ ਦੀ ਵਰਤੋਂ ਕਰ ਸਕਦੇ ਹੋ। ਤੇ ਫਿਰ ਇਹ ਖੜੇ ਮਸਾਲੇ ਲਏ ਆ: ਤੇਜ਼ ਪੱਤਾ, ਜੀਰਾ, ਦਾਲਚੀਨੀ, ਦੋ ਲੌਂਗ, ਇਲਾਇਚੀ ਤੇ ਚਾਰ ਤੋਂ ਪੰਜ ਕਾਲੀਆਂ ਮਿਰਚਾਂ। ਖੜੇ ਮਸਾਲਿਆਂ ਨੂੰ ਨਾ ਹਲਕਾ ਜਿਹਾ ਘਿਓ ਵਿੱਚ ਭੁੰਨਣ ਤੋਂ ਬਾਅਦ ਫਿਰ ਪਿਆਜ਼ ਲਏ ਆ ਜੀ ਤਿੰਨ, ਤੇ ਇਸ ਤਰ੍ਹਾਂ ਥੋੜ੍ਹੇ ਲੰਮੇ ਤੇ ਮੋਟੇ ਕੱਟ ਕੇ ਪਾ ਦਿੱਤੇ ਆ। ਨਾਲ ਹੀ ਅਦਰਕ, ਲਸਣ, ਦੋ ਹਰੀਆਂ ਮਿਰਚਾਂ ਤੇ ਦੋ ਕਸ਼ਮੀਰੀ ਲਾਲ ਮਿਰਚਾਂ ਸੁੱਕੀਆਂ ਉਹ ਲਈਆਂ ਨੇ। ਸਾਰੀਆਂ ਚੀਜ਼ਾਂ ਆਪਾਂ ਲੋੜ ਤੇ ਸਵਾਦ ਅਨੁਸਾਰ ਲੈਣੀਆਂ ਹੈ। ਤੇ ਨਾਲ ਹੀ ਦੋ ਤੋਂ ਤਿੰਨ ਮੈਂ ਟਮਾਟਰ ਲਏ, ਉਹਨਾਂ ਨੂੰ ਵੀ ਇਸ ਤਰ੍ਹਾਂ ਲੰਮਾ ਤੇ ਮੋਟਾ ਕੱਟ ਕੇ ਪਾ ਦਿੱਤਾ ਹੈ। ਤੇ ਇੱਥੇ ਫਰੈਸ਼ ਹਰਾ ਧਨੀਆ, ਉਹਦੇ ਡੰਡਲ ਹੁੰਦੇ ਆ ਨਾ, ਉਹ ਪਾ ਦਿੱਤੇ। ਇਹਦੇ ਨਾਲ ਜਿਹੜੀ ਗ੍ਰੇਵੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ ਤੇ ਬਹੁਤ ਸਵਾਦ ਬਣਦੀ ਹੈ। ਤੇ ਅੱਠ ਤੋਂ ਦਸ ਕਾਜੂ ਮੈਂ ਪਾਣੀ ਦੇ ਵਿੱਚ ਇੱਕ ਘੰਟੇ ਦੇ ਲਈ ਭਿਉਂ ਕੇ ਰੱਖ ਦਿੱਤੇ ਸੀ। ਪਾਣੀ ਅਲੱਗ ਕਰਕੇ ਫਿਰ ਕਾਜੂ ਪਾ ਦੇਣੇ ਆ। ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਆਪਾਂ ਘਿਓ ਦੇ ਵਿੱਚ ਮਿਕਸ ਕਰ ਲੈਣਾ ਤੇ ਫਿਰ ਇੱਕ ਮਿੰਟ ਲਗਾਤਾਰ ਹਿਲਾਉਂਦੇ ਹੋਏ ਆਪਾਂ ਇਹਨਾਂ ਨੂੰ ਇਸੇ ਤਰ੍ਹਾਂ ਘਿਓ ਦੇ ਵਿੱਚ ਭੁੰਨਣਾ ਹੈ। ਤੇ ਸੇਕ ਆਪਾਂ ਇੱਥੇ ਮੀਡੀਅਮ ਹੀ ਰੱਖਣਾ ਜੀ, ਹਾਈ ਸੇਕ ਨਹੀਂ ਕਰਨਾ, ਮੀਡੀਅਮ ਸੇਕ ਤੇ। ਫਿਰ ਇਹ ਆਪਾਂ ਗ੍ਰੇਵੀ ਲਈ ਜੋ ਤੜਕਾ ਬਣਾ ਰਹੇ ਆ ਨਾ, ਇਹਨੂੰ ਢੱਕ ਕੇ ਆਪਾਂ ਪੰਜ ਮਿੰਟ ਲਈ ਘੱਟ ਸੇਕ ਤੇ ਬਿਲਕੁਲ ਇਹ ਤੜਕਾ ਪਕਾਉਣਾ ਹੈ ਕਿ ਇਹ ਨਾ ਪਾਣੀ ਛੱਡ ਆਵੇ। ਤੇ ਤੁਹਾਨੂੰ ਮੈਂ ਦਿਖਾ ਵੀ ਦਿੰਨੀ ਆ ਕਿ ਘੱਟ, ਬਿਲਕੁਲ ਘੱਟ ਸੇਕ ਤੇ ਇਹਦੇ ਨੀਚੇ ਕਿੰਨਾ ਪਾਣੀ ਆ। ਪਾਣੀ ਆ ਗਿਆ। ਇਸੇ ਪਾਣੀ ਦੇ ਨਾਲ ਨਾ ਆਪਾਂ ਜਿਹੜਾ ਇਹ ਤੜਕਾ ਬਣਾ ਕੇ ਤਿਆਰ ਕਰਨਾ ਹੈ ਕਿ ਨੀਚੇ ਫਿਰ ਨਹੀਂ ਲੱਗਦਾ। ਤੇ ਫਿਰ ਆਪਾਂ ਸੇਕ ਮੀਡੀਅਮ ਕਰ ਲੈਣਾ ਹੈ। ਮੀਡੀਅਮ ਸੇਕ ਕਰਕੇ ਇਹਨੂੰ ਢੱਕ ਕੇ ਫਿਰ ਤੜਕੇ ਨੂੰ ਚੰਗੀ ਤਰ੍ਹਾਂ ਆਪਾਂ ਭੁੰਨ ਕੇ ਤਿਆਰ ਕਰ ਲੈਣਾ ਹੈ ਕਿ ਟਮਾਟਰ ਵੀ ਨਰਮ ਹੋ ਜਾਣ ਤੇ ਪਿਆਜ਼ਾਂ ਦਾ ਵੀ ਕੱਚਾਪਨ ਖਤਮ ਹੋ ਜਾਵੇ। ਚੰਗੀ ਤਰ੍ਹਾਂ ਆਪਾਂ ਤੜਕੇ ਨੂੰ ਇੱਕ ਵਾਰੀ ਹਿਲਾ ਕੇ ਦੇਖ ਲਵਾਂਗੇ ਤੇ ਤੜਕੇ ਨੂੰ ਨਾ ਇਸ ਤਰ੍ਹਾਂ ਆਪਾਂ ਬਰਾਊਨ ਕਰ ਲੈਣਾ, ਇਹਨਾਂ ਦਾ ਕੱਚਾਪਨ ਖਤਮ ਕਰ ਲੈਣਾ ਸਾਰੀਆਂ ਚੀਜ਼ਾਂ ਦਾ। ਤੇ ਫਿਰ ਆਪਾਂ ਇੱਥੇ ਗੈਸ ਆ ਜਿਹੜਾ ਬੰਦ ਕਰ ਦੇਣਾ ਜੀ। ਤੇ ਮੈਂ ਚੈੱਕ ਕਰਕੇ ਦੇਖ ਲਿਆ, ਤੜਕਾ ਆਪਣਾ ਬਣ ਕੇ ਤਿਆਰ ਹੋ ਚੁੱਕਾ ਹੈ ਗ੍ਰੇਵੀ ਲਈ। ਗੈਸ ਬੰਦ ਕਰਨ ਤੋਂ ਬਾਅਦ ਜੀ ਇਹਨੂੰ ਇੱਕ ਮਿੰਟ ਮੈਂ ਇਸੇ ਤਰ੍ਹਾਂ ਹਿਲਾਉਂਦਾ ਹੋਇਆ ਠੰਡਾ ਕੀਤਾ ਤੇ ਫਿਰ ਪੱਖੇ ਨੀਚੇ ਰੱਖ ਕੇ ਇਹਨੂੰ ਇੱਕ ਮਿੰਟ ਠੰਡਾ ਕਰ ਲਵਾਂਗੇ। ਪੱਖੇ ਨੀਚੇ ਰੱਖਣ ਨਾਲ ਹੀ ਜਲਦੀ ਠੰਡਾ ਹੋ ਜਾਵੇਗਾ। ਸਾਰੀਆਂ ਸਾਈਡਾਂ ਨੂੰ ਆਪਾਂ ਫੈਲਾ ਦੇਣਾ ਹੈ ਜੀ ਇਹਨੂੰ ਤੇ ਇਹਨੂੰ ਠੰਡਾ ਕਰ ਲੈਣਾ। ਠੰਡਾ ਕਰਨ ਤੋਂ ਬਾਅਦ ਇਹਦੇ ਵਿੱਚੋਂ ਆਪਾਂ ਤੇਜ਼ ਪੱਤਾ ਤੇ ਦਾਲਚੀਨੀ ਕੱਢ ਦੇਣੀ ਹੈ, ਖੜੇ ਮਸਾਲੇ। ਤੇਜ਼ ਪੱਤੇ ਮੈਂ ਕੱਢ ਦਿੱਤੇ ਆ ਜੀ ਤੇ ਨਾਲ ਹੀ ਜੋ ਆਪਾਂ ਇੱਕ ਦਾਲਚੀਨੀ ਦਾ ਟੁਕੜਾ ਪਾਇਆ ਸੀ ਉਹ ਵੀ ਕੱਢ ਦੇਣਾ ਹੈ।
ਬਾਕੀ ਬਚਾ ਹੋਇਆ ਮਸਾਲਾ ਜਿਹੜਾ ਬਿਲਕੁਲ ਆਪਾਂ ਠੰਡਾ ਕਰਕੇ ਜੀ ਫੇਰ ਹੀ ਉਹਦੀ ਪਿਊਰੀ ਬਣਾਉਣੀ ਆ। ਤੇ ਇਹ ਆਪਾਂ ਨੇ ਜਿਹੜੀ ਗਰੇਵੀ ਆ ਆਪਾਂ ਮਿਕਸੀ ਦੇ ਜੱਗ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ। ਠੰਡਾ ਹੋਣ ਤੇ ਜਿਹੜਾ ਸਾਰਾ ਮਸਾਲਾ ਹੈ ਉਹ ਮੈਂ ਮਿਕਸੀ ਦੇ ਜੱਗ ਵਿੱਚ ਪਾ ਕੇ ਉਹਦੀ ਫਾਈਨ ਜਿਹੜੀ ਪਿਊਰੀ ਯਾਨੀ ਕਿ ਪੇਸਟ ਬਣਾ ਕੇ ਤਿਆਰ ਕਰ ਲਾਂਗੀ। ਅਗਰ ਤੁਹਾਨੂੰ ਲੱਗਦਾ ਪੇਸਟ ਇੱਥੇ ਨਹੀਂ ਬਣ ਰਹੀ ਤਾਂ ਤੁਸੀਂ ਹਲਕਾ ਜਿਹਾ ਇੱਥੇ ਪਾਣੀ ਵੀ ਪਾ ਸਕਦੇ ਹੋ। ਤੇ ਮੈਂ ਨਾ ਕੱਪ ਦਾ ਚੌਥਾ ਹਿੱਸਾ ਇਹਦੇ ਵਿੱਚ ਪਾਣੀ ਪਾਇਆ ਸੀ ਤੇ ਫਿਰ ਹੀ ਬਿਲਕੁਲ ਇਹਦੀ ਫਾਈਨ ਪੇਸਟ ਬਣ ਕੇ ਤਿਆਰ ਹੁੰਦੀ ਹੈ। ਦੇਖੋ, ਫਿਰ ਸੇਮ ਕੜਾਈ ਦੇ ਵਿੱਚ ਜੀ ਮੈਂ ਇੱਕ ਛੋਟਾ ਚਮਚ ਲਵਾਂਗੀ ਦੇਸੀ ਘਿਓ ਤੇ ਨਾਲ ਹੀ ਇੱਕ ਚਮਚ ਲਵਾਂਗੀ ਘਰ ਦਾ ਫਰੈਸ਼ ਮੱਖਣ। ਤੁਸੀਂ ਰੈਡੀਮੇਡ ਮੱਖਣ ਵੀ ਲੈ ਸਕਦੇ ਹੋ। ਜਿਵੇਂ ਇਹ ਗਰਮ ਹੋ ਗਏ, ਇਹਦੇ ਵਿੱਚ ਚਮਚ ਦਾ ਚੌਥਾ ਹਿੱਸਾ ਕਸ਼ਮੀਰੀ ਲਾਲ ਮਿਰਚ ਯਾਨੀ ਕਿ ਦੇਗੀ ਮਿਰਚ, ਚਮਚ ਦਾ ਚੌਥੇ ਹਿੱਸੇ ਤੋਂ ਥੋੜ੍ਹੀ ਹਲਦੀ ਪਾਊਡਰ, ਨਾਲ ਹੀ ਅੱਧਾ ਚਮਚ ਧਨੀਆ ਪਾਊਡਰ। ਇਹ ਤਿੰਨੋਂ ਮਸਾਲੇ ਪਾ ਕੇ ਨਾ ਇਹਨਾਂ ਨੂੰ ਹਲਕਾ ਜਿਹਾ ਆਪਾਂ ਘਿਓ ਦੇ ਨਾਲ ਯਾਨੀ ਕਿ ਮੱਖਣ ਦੇ ਨਾਲ ਭੁੰਨ ਲਵਾਂਗੇ। ਤੇ ਸੇਕ ਇੱਥੇ ਬਿਲਕੁਲ ਘੱਟ ਰੱਖਣਾ, ਨਹੀਂ ਤਾਂ ਜਿਹੜੇ ਤੁਹਾਡੇ ਮਸਾਲੇ ਆ ਨਾ ਇਹ ਜਲ ਜਾਣਗੇ। ਤੇ ਫਿਰ ਚੰਗੀ ਤਰ੍ਹਾਂ ਇਹਨਾਂ ਨੂੰ ਆਪਾਂ ਪਕਾ ਲੈਣਾ ਘੱਟ ਸੇਕ 'ਤੇ। ਤੇ ਫਿਰ ਇਹਦੇ ਵਿੱਚ ਜੋ ਆਪਾਂ ਪਿਊਰੀ ਬਣਾ ਕੇ ਤਿਆਰ ਕੀਤੀ ਆ ਗਰੇਵੀ ਵਾਲੀ, ਉਹ ਪਾ ਦੇਣੀ ਆ। ਗਰੇਵੀ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੇ ਇਹ ਗਰੇਵੀ ਨੂੰ ਨਾ ਆਪਾਂ ਜ਼ਿਆਦਾ ਨਹੀਂ ਪਕਾਉਣਾ, ਕਿਉਂਕਿ ਗਰੇਵੀ ਆ ਜਿਹੜੀ ਇਹ ਆਪਣੀ ਪਹਿਲਾਂ ਹੀ ਬਣੀ ਹੋਈ ਆ, ਕਿਉਂਕਿ ਆਪਾਂ ਇਹ ਤੜਕਾ ਤਿਆਰ ਕਰਕੇ ਫਿਰ ਹੀ ਇਹਦੀ ਗਰੇਵੀ ਬਣਾ ਕੇ ਤਿਆਰ ਕੀਤੀ ਆ। ਤੇ ਬਸ ਇਹਨੂੰ ਚੰਗੀ ਤਰ੍ਹਾਂ ਇੱਕ ਮਿੰਟ ਤੱਕ ਮਿਕਸ ਕਰ ਲਵਾਂਗੇ। ਤੇ ਆਪਣੀ ਬਹੁਤ ਹੀ ਵਧੀਆ ਜਿਹੜੀ ਗਰੇਵੀ ਇਹ ਬਣ ਕੇ ਤਿਆਰ ਹੋਈ ਆ ਜੀ। ਤੇ ਇਹ ਬਹੁਤ ਜ਼ਿਆਦਾ ਗਾੜ੍ਹੀ ਆ। ਤੇ ਮੈਂ ਨਾ ਮਿਕਸੀ ਦੇ ਜੱਗ ਦੇ ਵਿੱਚ ਅੱਧਾ ਗਲਾਸ ਪਾਣੀ ਦਾ ਪਾ ਕੇ ਉਹਨੂੰ ਚੰਗੀ ਤਰ੍ਹਾਂ ਧੋ ਕੇ ਤੇ ਇਹ ਗਰੇਵੀ ਦੇ ਵਿੱਚ ਪਾਣੀ ਪਾ ਦਿੱਤਾ ਹੈ। ਅਗਰ ਪਾਣੀ ਨਹੀਂ ਪਾਉਂਦੇ ਨਾ, ਗਰੇਵੀ ਨੇ ਹੋਰ ਗਾੜ੍ਹੀ ਹੋ ਜਾਣਾ ਸੀ ਤੇ ਨੀਚੇ ਲੱਗ ਜਾਣਾ ਸੀ। ਪਾਣੀ ਪਾ ਕੇ ਪਾਣੀ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਜਿਵੇਂ ਇਹਨੂੰ ਉਬਾਲਾ ਆਉਣਾ ਸ਼ੁਰੂ ਹੋ ਗਿਆ ਕਿ ਇਹਨੂੰ ਆਪਾਂ ਚੰਗੀ ਤਰ੍ਹਾਂ ਉਬਾਲਾ ਦੇ ਲੈਣਾ ਹੈ, ਫਿਰ ਇਹਦੇ ਵਿੱਚ ਆਪਾਂ ਲਾਸਟ 'ਤੇ ਪਾਵਾਂਗੇ ਜੀ ਫਰੈਸ਼ ਕਰੀਮ। ਤੁਸੀਂ ਘਰ ਦੀ ਮਲਾਈ ਵੀ ਪਾ ਸਕਦੇ ਹੋ, ਫਰੈਸ਼ ਕਰੀਮ ਵੀ। ਤੇ ਇੱਥੇ ਮੈਂ ਨਾ ਫਰੈਸ਼ ਕਰੀਮ ਦੇ ਤਿੰਨ ਚਮਚ ਲਏ ਸੀ, ਉਹ ਪਾ ਕੇ ਉਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਪਕਾ ਲਵਾਂਗੇ, ਕਿਉਂਕਿ shahi paneer ਨਾ ਜਿਹੜਾ ਕਰੀਮ ਦੇ ਬਿਨਾਂ ਅਧੂਰਾ ਹੈ, ਕਰੀਮ ਦੇ ਨਾਲ ਹੀ ਬਹੁਤ ਸਵਾਦ ਲੱਗਦਾ ਹੈ। ਜਿਵੇਂ ਹੀ ਉਬਾਲਾ ਆਉਣਾ ਸ਼ੁਰੂ ਹੋ ਗਿਆ ਜੀ, ਤੇ ਫਿਰ ਇਹਦੇ ਵਿੱਚ ਸਵਾਦ ਅਨੁਸਾਰ ਨਮਕ, ਚਮਚ ਦਾ ਚੌਥਾ ਹਿੱਸਾ ਗਰਮ ਮਸਾਲਾ, ਅੱਧਾ ਚਮਚ ਕਸੂਰੀ ਮੇਥੀ ਇਸ ਤਰ੍ਹਾਂ ਆਪਾਂ ਹੱਥ 'ਤੇ ਮਲ ਕੇ ਪਾ ਦਿਆਂਗੇ। ਨਾਲ ਹੀ ਥੋੜ੍ਹੀ ਜਿਹੀ ਚੀਨੀ ਪਾਈ ਹੈ, ਕਿਉਂਕਿ ਆਪਾਂ ਖਟਾਸ ਨੂੰ, ਕਿਉਂਕਿ ਟਮਾਟਰ ਆਪਾਂ ਤਿੰਨ ਟਮਾਟਰ ਦੀ ਵਰਤੋਂ ਕੀਤੀ ਹੈ ਕਿ ਬੈਲੈਂਸ ਕਰਨ ਲਈ ਕਿ ਆਪਣੀ ਜਿਹੜੀ ਇਹ ਗਰੇਵੀ ਆ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਵੇ। ਤੇ ਅਗਰ ਤੁਸੀਂ ਨਹੀਂ ਪਾਉਣਾ ਚਾਹੁੰਦੇ ਤਾਂ ਚੀਨੀ ਸਕਿੱਪ ਵੀ ਕਰ ਸਕਦੇ ਹੋ, ਯਾਨੀ ਕਿ ਖੰਡ ਫਿਰ ਤੁਸੀਂ ਰਹਿਣ ਦਿਓ। ਸਾਰੀਆਂ ਚੀਜ਼ਾਂ ਪਾ ਕੇ ਚੰਗੀ ਤਰ੍ਹਾਂ ਇਹਨਾਂ ਨੂੰ ਆਪਾਂ ਮਿਕਸ ਕਰ ਲਵਾਂਗੇ।
ਮਿਕਸ ਕਰਕੇ ਜੀ ਗ੍ਰੇਵੀ ਨੂੰ ਢੱਕ ਕੇ ਨਾ ਆਪਾਂ ਦੋ ਮਿੰਟ ਪਕਾਉਣਾ ਹੈ, ਕਿਉਂਕਿ ਆਪਾਂ ਇਹਦੇ ਵਿੱਚ ਪਾਣੀ ਪਾਇਆ ਸੀ, ਇਸ ਲਈ ਚੰਗੀ ਤਰ੍ਹਾਂ ਆਪਾਂ ਗ੍ਰੇਵੀ ਨੂੰ ਸੈੱਟ ਕਰ ਲੈਣਾ ਹੈ। ਤੇ ਦੋ ਮਿੰਟ ਪਕਾਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਸਾਈਡਾਂ ਤੇ ਥੋੜ੍ਹਾ ਥੋੜ੍ਹਾ ਜਿਹੜਾ ਘਿਓ ਆ, ਯਾਨੀ ਕਿ ਮੱਖਣ ਆ, ਉਹ ਵੀ ਉੱਪਰ ਆ ਚੁੱਕਾ ਹੈ। ਫਿਰ ਚੰਗੀ ਤਰ੍ਹਾਂ ਗ੍ਰੇਵੀ ਨੂੰ ਮਿਕਸ ਕਰ ਲਵਾਂਗੇ। ਗ੍ਰੇਵੀ ਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਜੀ ਫਿਰ ਇਹਦੇ ਵਿੱਚ ਆਪਾਂ ਪਾ ਦੇਣਾ paneer. Paneer ਨੂੰ ਤੁਸੀਂ ਥੋੜ੍ਹਾ ਜਿਹਾ ਸ਼ੈਲੋ ਫਰਾਈ ਜਾਂ ਡੀਪ ਫਰਾਈ ਕਰਕੇ ਵੀ ਇਹਦੀ ਵਰਤੋਂ ਕਰ ਸਕਦੇ ਹੋ, ਪਰ ਇਸ ਤਰ੍ਹਾਂ ਹੀ ਵੀ ਇਹ ਬਹੁਤ ਸਵਾਦ ਲੱਗਦਾ ਹੈ। Paneer ਪਾ ਕੇ ਜੀ ਹਲਕੇ ਜਿਹੇ ਹੱਥਾਂ ਦੇ ਨਾਲ paneer ਨੂੰ ਮਿਕਸ ਕਰ ਦਿਆਂਗੇ। ਤੇ ਮੈਂ ਇੱਥੇ ਢਾਈ ਸੌ ਗ੍ਰਾਮ paneer ਦੀ ਵਰਤੋਂ ਕੀਤੀ ਆ। Paneer ਪਾ ਕੇ paneer ਨੂੰ ਮਿਕਸ ਕਰਕੇ ਜੀ ਫਿਰ ਇਹਨੂੰ ਢੱਕ ਕੇ ਆਪਾਂ ਦੋ ਮਿੰਟ ਪਕਾ ਲਵਾਂਗੇ ਕਿ ਬਿਲਕੁਲ ਆਪਣਾ paneer ਵੀ ਜਿਹੜਾ ਨਰਮ ਹੋ ਜਾਵੇ, ਕਿ ਸਾਰੇ ਮਸਾਲਿਆਂ ਦਾ ਜਿਹੜਾ ਟੇਸਟ ਆ ਨਾ ਕਿ ਉਹ paneer ਦੇ ਵਿੱਚ ਆ ਜਾਵੇ। ਤੇ ਤੁਸੀਂ ਦੇਖ ਸਕਦੇ ਹੋ ਜਿਹੜਾ ਆਪਣਾ ਘਿਓ ਆ ਬਿਲਕੁਲ ਉੱਪਰ ਆ ਗਿਆ ਇਹ, ਮਸਾਲਾ ਦਿਖਣ ਲੱਗ ਗਿਆ ਇਹਦਾ ਕਲਰ। ਤੇ ਇਹਨੂੰ ਇੱਕ ਵਾਰੀ ਮਿਕਸ ਕਰ ਲਾਂਗੇ ਤੇ ਆਪਣਾ shahi paneer ਬਣ ਕੇ ਤਿਆਰ ਹੋ ਚੁੱਕਾ ਜੀ। ਬਹੁਤ ਹੀ ਸਵਾਦ ਰੈਸਟੋਰੈਂਟ ਸਟਾਈਲ paneer ਤੁਸੀਂ ਬਹੁਤ ਸੌਖੇ ਤਰੀਕੇ ਦੇ ਨਾਲ ਘਰ ਦੇ ਵਿੱਚ ਬਣਾ ਕੇ ਖਾ ਸਕਦੇ ਹੋ, ਕਿ ਘਰ ਦੀ ਬਣੀ ਹੋਈ ਹਰ ਚੀਜ਼ ਬਹੁਤ ਹੀ ਹੈਲਥੀ ਹੁੰਦੀ ਆ। ਬਾਜ਼ਾਰ ਦੇ ਵਿੱਚ ਬਹੁਤ ਹੀ ਬੇਈਆਂ ਚੀਜ਼ਾਂ ਦੀ ਵਰਤੋਂ ਕੀਤੀ ਜਾਂਦੀ ਹੈ, ਬਹੁਤ ਜ਼ਿਆਦਾ ਮਸਾਲਿਆਂ ਦੀ ਵਰਤੋਂ ਕੀਤੀ ਜਾਂਦੀ ਹੈ। ਤੁਸੀਂ ਬੜੇ ਹੀ ਸੌਖੇ ਤਰੀਕੇ ਦੇ ਨਾਲ ਰੈਸਟੋਰੈਂਟ ਸਟਾਈਲ shahi paneer ਘਰ ਦੇ ਵਿੱਚ ਬਣਾਓ, ਖੁਦ ਵੀ ਖਾਓ ਤੇ ਸਾਰਿਆਂ ਨੂੰ ਖਿਲਾਓ। ਤੇ ਉੱਪਰ ਦੀ ਮੈਂ ਪਾ ਦਿੱਤਾ ਜੀ ਫਰੈਸ਼ ਹਰਾ ਧਨੀਆ, ਪਾ ਕੇ ਇਹਨੂੰ ਮਿਕਸ ਕਰਾਂਗੇ ਤੇ ਆਪਣਾ shahi paneer ਬਣ ਕੇ ਤਿਆਰ ਆ। ਗੈਸ ਆਪਾਂ ਬੰਦ ਕਰ ਦੇਣਾ ਤੇ ਫਿਰ ਇਹਨੂੰ ਆਪਾਂ ਠੰਡਾ ਕਰਨ ਦੇ ਬਾਅਦ ਤੁਹਾਨੂੰ ਮੈਂ ਚੈੱਕ ਕਰਵਾਉਣੀ ਆ, ਇਹਨੂੰ ਆਪਾਂ ਸਰਵ ਕਰਾਂਗੇ।
ਤੇ ਗ੍ਰੇਵੀ ਬਸ ਇੰਨੀ ਕੁ ਥਿੱਕ ਰੱਖਣੀ ਹੈ ਜੀ, ਠੰਡੀ ਹੋਣ ਦੇ ਬਾਅਦ ਹੋਰ ਵੀ ਜ਼ਿਆਦਾ ਇਹ ਗਾੜ੍ਹੀ ਹੋ ਜਾਂਦੀ ਹੈ। ਤੇ ਦੇਖੋ ਠੰਡੇ ਹੋਣ 'ਤੇ ਤੁਹਾਨੂੰ ਮੈਂ shahi paneer ਚੈੱਕ ਕਰਵਾ ਦਿੰਦੀ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ। ਤੇ ਤੁਹਾਨੂੰ ਮੇਰੀ ਇਹ shahi paneer ਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਫਰੈਂਡ ਸਰਕਲ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ। ਅਗਰ ਤੁਹਾਨੂੰ ਮੇਰੀ ਇਹ ਵੀਡੀਓ ਰੈਸਪੀਜ਼ ਵਧੀਆ ਲੱਗਦੀਆਂ ਤਾਂ ਪਲੀਜ਼ ਮੇਰੇ ਚੈਨਲ Brar Kiran Punjabi Cooking ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ। ਤੇ ਉੱਪਰ ਦੀ ਇੱਕ ਚਮਚ ਦੇਸੀ ਘਿਓ ਦੇ ਵਿੱਚ ਮੈਂ ਹਲਕੀ ਜਿਹੀ ਦੇਗੀ ਮਿਰਚ ਯਾਨੀ ਕਿ ਕਸ਼ਮੀਰੀ ਮਿਰਚ ਮਿਕਸ ਕਰਕੇ ਜੀ ਤੇ ਉੱਪਰ ਦੀ ਪਾ ਦਿੱਤੀ ਹੈ ਤੇ ਬਿਲਕੁਲ ਹੀ ਰੈਸਟੋਰੈਂਟ ਸਟਾਈਲ ਲੱਗਦੀ ਹੈ। ਤੇ ਇਸੇ ਤਰ੍ਹਾਂ ਪਿਆਰ ਤੇ ਸਪੋਰਟ ਬਣਾਈ ਰੱਖਿਓ ਜੀ। ਤੇ ਆਪਣਾ shahi paneer ਬਹੁਤ ਹੀ ਸਵਾਦ ਰੈਸਟੋਰੈਂਟ ਸਟਾਈਲ ਬਣ ਕੇ ਤਿਆਰ ਆ। ਮਿਲਦੇ ਆ ਨਵੀਂ ਟੇਸਟੀ ਹੈਲਥੀ ਰੈਸਪੀ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।